ਸਾਰਿਆਂ ਨੂੰ ਮੇਰੇ ਵੱਲ। ਅੱਗ ਸਾਰੀ ਓ ਕੱਢਤੀ ਕੜੀ ਥੱਲੇ ਤੇ ਹੈ।
ਨਾ ਤੱਤੀ ਪਈ ਆ ਕੜੀ ਤਾਂ, ਕੜੀ ਤਾਂ ਤੱਤੀ ਪਈ ਆ।
ਮੈਂ ਕਿਹਾ ਤੇ ਠੰਡੀ ਨਾ ਹੋਵੇ।
ਨਾ ਨਾ, ਰਿੱਝਦੀ ਪਈ ਆ, ਬਸ ਰੋਟੀ ਖਾ ਲਿਓ ਹੁਣ, ਫੇਰ ਕੈੜੀ ਹੋ ਜੂ ਅੱਗ ਫਿਰ ਤਾਂ। ਇੱਕ ਵਰਗੀ
ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਰੋਟੀ ਪਾਣੀ ਦਾ ਸਾਡਾ ਸਾਰਾ ਕੰਮ ਨਿਬੜ ਗਿਆ। ਉਧਰ ਕੜੀ ਚੁੱਲ੍ਹੇ ਤੇ ਧਰੀ ਹੋਈ ਆ। ਕੜੀ ਬਣਾਈ ਅੱਜ ਆਪਾਂ, ਕਿਉਂਕਿ ਚੌਲ ਹੈ ਨਹੀਂ। ਰੋਟੀ ਨਾਲੇ ਕੜੀ ਖਾਵਾਂਗੇ, ਕੋਈ ਪਕੌੜਿਆਂ ਵਾਲੀ ਕੜੀ ਨਹੀਂ ਹੈ, ਸਿੰਪਲ ਸਾਦਗੀ ਕੜੀ ਆ।
ਅੱਜ ਤਾਂ ਸਿੰਪਲ ਬਣਾਈ।
ਜਿਹਨੇ ਸਿੰਪਲ ਖਾਣੀ ਹੈ ਸਿੰਪਲ ਦੱਸ ਦਿਓ, ਜਿਹਨੇ ਪਕੌੜਿਆਂ ਵਾਲੀ ਖਾਣੀ ਪਕੌੜਿਆਂ ਵਾਲੀ ਦੱਸ ਦਿਓ। ਜਿਹੜਾ ਵੀ ਕੋਈ ਆਂਦਾ ਹੈ ਹਨਾ, ਪਹਿਲਾਂ ਦੱਸ ਦਿਓ ਕਿੱਦਾਂ ਦੀ ਖਾਣੀ ਹੈ, ਫਿਰ ਉੱਦਾਂ ਦੀ ਬਣਾ ਕੇ ਰੱਖ ਲਵਾਂਗੇ। ਆਂਦਾ ਤਾਂ ਕੋਈ ਹੈ ਨਹੀਂ
ਆ ਜਾਣਗੇ ਹੁਣ।
ਹੈ।
ਹੁਣ ਆ ਜਾਣਗੇ, ਛੁੱਟੀਆਂ ਹੋ ਗਈਆਂ।
ਛੁੱਟੀ ਮੈਨੂੰ ਲੱਗਦਾ ਉਹ ਚ ਉਹ ਹੁਣ ਚੌਵੀ ਆਹ ਪਰਸੋਂ ਨੂੰ ਆਣਗੇ ਕਿ ਤੇਈ ਤਰੀਕ ਨੂੰ ਆਉਣਾ ਉਹਨਾਂ ਨੇ?
ਕਿਹਨਾਂ ਨੇ?
ਉਹਨਾਂ ਨੇ, ਰਮਨ ਉਹਨਾਂ ਨੇ।
ਉਹਨੂੰ ਕਹਿ ਦਿੱਤੀ ਸੋਮਵਾਰ ਨੂੰ।
ਸੋਮਵਾਰ ਨੂੰ।
ਉਹੀ ਤੇਈ ਆਉਂਦੀ ਆ।
ਤੇਈ ਨੂੰ ਤਾਂ ਫਿਰ ਸੀਮਨਜੋਤ ਨੂੰ ਕਹਿੰਦੇ ਛੱਡ ਜੂ।
ਨਾ, ਚੌਵੀ ਆਉਂਦੀ ਆ।
ਨਾ, ਤੇਈ ਆਂਦੀ ਆ।
ਤੇਈ ਆ
ਤੇਈ ਆਉਂਦੀ ਆ।
ਤੇਈ ਉਹਨੀ, ਹਾਂ, ਹਰਜਿੰਦਰ
ਸੋਮਵਾਰ ਨੂੰ।
ਹਾਂ,
ਉਹਨੀ ਜਾਣਗੇ ਤੇਈ ਨੂੰ ਤਾਂ ਉੱਥੇ ਜਾਣਾ ਉਹਨਾਂ ਨੇ। ਤੇਈ ਨੂੰ ਫਿਰ ਹ- ਸੀਮਨਜੋਤ ਨੂੰ ਹੀ ਛੱਡਣਾ ਪਊ। ਸੀਮਨਜੋਤ ਤੇਈ ਨੂੰ ਛੱਡ ਜੀ ਰਮਨ ਨੂੰ, ਜੇ ਵਲੌਗ ਦੇਖ ਰਹੇ ਆ।
ਨਾ, ਮੈਂ ਕਹਿ ਦੂੰਗੀ ਸੋਮਵਾਰ ਨੂੰ ਇਹਨੂੰ, ਸੋਮਵਾਰ ਨੂੰ ਫੋਨ ਕਰੂੰਗੀ ਤੜਕੇ।
ਔਰ ਜੇ ਭਾਈ ਨਹੀਂ ਟਾਈਮ ਲੱਗਦਾ ਫਿਰ ਤਾਂ ਚੌਵੀ ਨੂੰ ਛੱਡ, ਚੌਵੀ ਨੂੰ ਤਾਂ ਵਿਹਲੇ ਹੀ।
ਨਾ, ਚੌਵੀ ਨੂੰ ਆ, ਸੋਮਵਾਰ ਨੂੰ ਆਊਗੀ ਉਹ।
ਹਮ। ਮੈਂ ਕਿਹਾ ਚਲੋ ਜੀ, ਹੁਣ ਮੈਂ ਰੋਟੀ ਲਾ ਲਾਂ, ਨਾ ਸੌਰੀ, ਰੋਟੀ ਲਾ ਲਾਂ, ਕੱਪੜੇ ਧੋ ਲਾਂ। ਕੱਪੜੇ ਹੁਣ ਉਧਰ ਦੇਖੋ, ਮੋਟੇ ਮੋਟੇ ਕੱਪੜਿਆਂ ਦਾ ਉਹ ਪਿਆ ਏ। ਇਹ ਇੱਕ ਇੱਕ ਦਾ ਮੈਨੂੰ ਇੱਕ ਭੈਣ ਜੀ ਦਾ ਕਮੈਂਟ ਵੀ ਆਇਆ ਸੀਗਾ, ਕਾਫੀ ਚਿਰ ਪਹਿਲਾਂ ਆਇਆ ਸੀ ਇੱਕ ਦੋ ਦਾ, ਜਦ ਹਨਾ ਉਹਨਾਂ ਨੇ ਮੈਂ ਮਸ਼ੀਨ ਘੱਟੋ ਬਣਾ ਕੱਪੜਿਆਂ ਦੀ ਵੀਡੀਓ ਬਹੁਤ ਘੱਟ ਬਣਾਉਂਦੀ ਹਾਂ, ਜਦ ਬਣਾਈ ਸੀਗੀ ਜਦ ਕਹਿੰਦੇ ਤੁਸੀਂ ਕੱਪੜੇ ਪੁਰਾਣੀ ਮਸ਼ੀਨ 'ਚ ਧੋਂਦੇ ਹੋ, ਤੁਹਾਡੀ ਦਰਾਣੀ ਨਵੀਂ ਮਸ਼ੀਨ 'ਚ ਧੋਂਦੀ ਆ। ਇਹ ਮੇਰੇ ਮਤਲਬ ਮੈਂ ਉੱਪਰ ਚੜ੍ਹਨੇ 'ਤੇ ਮੈਨੂੰ ਥੋੜ੍ਹੀ ਕਾਣਤ ਆਉਂਦੀ ਆ, ਮੇਰੇ ਤੋਂ ਮੈਂ ਮੈਂ ਘੋਲ ਮੰਨਦੀ ਹਾਂ, ਇਸ ਕਰਕੇ ਮੈਂ ਪੁਰਾਣੀ ਨੂੰ ਇਹ ਹੋਰ ਪੁਰਾਣੀ ਕਰੀ ਜਾਂਦੀ ਹਾਂ ਵੀ ਜਦ ਤੱਕ ਇਹ ਟੁੱਟਦੀ ਨਹੀਂ ਹੈਗੀ। ਆਈ ਜੀ ਕੋਈ ਗੱਲ ਨਹੀਂ ਹੈਗੀ, ਇਹ ਸੁਕਾਉਂਦੀ ਨਹੀਂ ਹੈਗੀ, ਧੋਂਦੀ ਤਾਂ ਹੈਗੀ ਆ, ਸੁਕਾਉਂਦੀ ਨਹੀਂ। ਬਸ ਮੈਨੂੰ ਘੋਲ ਆਉਂਦੀ ਆ ਉੱਪਰ ਚੜ੍ਹਨ 'ਤੇ ਵੀ ਬਾਰ ਬਾਰ ਗੇੜੇ ਕੱਢੀ ਜਾਓ, ਫਿਰ ਉਹ ਥੱਲੇ ਮਸ਼ੀਨ 'ਚ ਕੱਪੜੇ ਪਾ ਕੇ ਆਪਣਾ ਹੋਰ ਕੰਮ ਕਰੀ ਜਾਂਦੀ ਹਾਂ ਮੈਂ। ਇਸ ਕਰਕੇ ਫਿਰ ਮੈਂ ਇਹੀ ਮਸ਼ੀਨ ਚਾਲੂ ਰੱਖੀ ਹੋਈ ਆ ਨੀਚੇ। ਜਿੱਦਣ ਜ਼ਿਆਦਾ ਔਖੇ ਜਿਹੇ, ਹਜੇ ਧੁੱਪ ਨਿਕਲ ਰਹੀ ਆ ਕੁਛ, ਹੁਣ ਦੋ ਛੁੱਟੀਆਂ ਏ, ਫਿਰ ਦੋ ਕੱਪੜੇ ਬਾਹਰੇ ਤਾਰਾਂ 'ਤੇ ਟੰਗੇ ਰਹਿਣਗੇ। ਜਿੱਦਣ ਜ਼ਿਆਦਾ ਮਤਲਬ ਧੁੰਦ ਜੀ ਜਮਾਂ ਹੀ ਹਨਾ, ਧੁੱਪ ਵੀ ਘੱਟ ਗਈ ਪੈਣੇ ਤੇ ਹਨਾ, ਉੱਦਣ ਫਿਰ ਉੱਪਰ ਧੋ ਲਾਂਗੇ।
ਹਾਂ,
ਜਦ ਤੱਕ ਮੈਂ ਹਜੇ ਥੱਲੇ ਹੀ, ਹੁਣ ਦੋ ਛੁੱਟੀਆਂ ਇਹ ਸੁੱਕੀ ਜਾਣਗੇ, ਹੁਣ ਕਿਹੜੇ ਚਾਹੀਦੇ ਆ। ਸੋਮਵਾਰ ਨੂੰ ਜਾਣਾ ਯੂਵੀ ਨੇ, ਉਹ ਤੇ ਬਾਅਦ ਫੇਰ ਛੁੱਟੀਆਂ ਹੋ ਜਾਣੀਆਂ, ਛੁੱਟੀਆਂ ਆ ਗਈਆਂ।
ਛੁੱਟੀਆਂ ਆ ਗਈਆਂ।
ਪਹਿਲਾਂ ਤਾਂ ਇੱਕੋ ਵਰਦੀ ਹੋਊਗੀ, ਪਹਿਲਾਂ ਤਾਂ ਇੱਕੋ ਵਰਦੀ ਹੋਊਗੀ।
ਹੈਂ, ਇੱਕੋ ਹੋ ਗਏ ਤਾਂ ਹਾਂ।
ਫਿਰ ਉੱਤੇ ਉਹ ਧੋ ਕੇ ਰੱਖ ਦਾਂਗੇ। ਫਿਰ ਫਿਰ ਉਹਦੇ ਬਾਅਦ ਮੇਰੀ ਨਣਦ ਨੇ ਆ ਜਾਣਾ, ਨਣਦ ਦੇ ਜਵਾਕਾਂ ਨੇ ਆ ਜਾਣਾ, ਫਿਰ ਅਸੀਂ ਫਿਰ ਉਹ ਉਰੇ ਲੜਨਗੇ ਭਿੜਨਗੇ, ਦੇਖੀ ਜਾਇਓ। ਪਰ ਅਸੀਂ ਤਿੰਨ ਦਿਨ ਵਲੌਗ ਵੀ ਨਹੀਂ ਬਣਾਉਣੇ ਹੈਗੇ। ਹੁਣ ਧੁੱਪ ਨਿਕਲ ਰਹੀ ਐ, ਨਹੀਂ ਪਤਾ ਕਿੱਦਾਂ ਧੁੰਦ ਹੋ ਜੇ ਹਨਾ।
ਕੈ ਵੱਜ ਗਏ? ਸਵਾ ਨੌ।
ਮਤਲਬ ਸਾਢੇ ਨੌ ਹੋ ਗਏ ਹੋਣੇ ਨਾ।
ਸਾਢੇ ਨੌ ਹੋ ਗਏ। ਮੈਂ ਕਿਹਾ ਪਹਿਲਾਂ ਕੱਪੜੇ ਪਾ ਦਾਂ, ਫਿਰ ਰੋਟੀ ਖਾ ਲਾਂਗੇ। ਕੱਪੜੇ ਮਸ਼ੀਨ ਲਾ ਦਾਂ, ਧੋਈ ਜਾਊ।
ਕੜੀ। ਹਾਂ, ਤਾਂ ਵਰਦੀ ਹੋਆ।
ਇੱਧਰ ਕੜੀ ਦੇਖੋ ਬਾਈ ਸਾਡੀ ਵੀ ਟੇਸਟੀ ਆ, ਦੇਖ ਕੇ ਹੀ ਦੱਸ ਦਿਓ, ਕਿਉਂਕਿ ਖਾ ਤਾਂ ਹੁਣ ਫੋਨ 'ਚ ਨਹੀਂ ਸਕਦੇ ਨਹੀਂ, ਇਸ ਕਰਕੇ ਦੇਖ ਕੇ ਦੱਸ ਦਿਓ ਵੀ ਟੇਸਟੀ ਆ। ਮੇਰਾ ਦੋਤਾ ਛੱਡਣ ਜਾਊਗਾ, ਤੇਲ ਫੂਕੂਗਾ, ਤਾਂ
ਤੇਲ।
ਤਾਂ ਕਰਦੀ ਆ।
ਕਰਕੇ ਬੀਬੀ ਨਾਲ ਹੀ ਆਊ।
ਨਾ ਖ਼ਬਰਾਂ ਰਹੇ ਜਾਵੇ।
ਬੀਬੀ ਤਾਂ ਪਹਿਲਾਂ ਹੀ ਲੱਗ ਜਾਂਦੀ ਆ ਕਹਿਣ। ਹੋਰ।
ਨਹੀਂ ਰਹਿੰਦੀ।
ਕਹਿੰਦੀ ਕਹਿੰਦੀ ਹੁਣ ਪਾ ਲੈ ਜੂ ਮੈਨੂੰ ਆ ਕੇ।
ਕਿਉਂ? ਨਾ ਨਾ, ਦੇਖ ਲਿਓ, ਰਹਿੰਦੀ ਹੋਈ ਨਹੀਂ।
ਸਵੇਰੇ ਫੇਰ ਤੇਲ ਫੂਕੂ ਐਕਣ ਕਾ।
ਨਾਲੇ ਆਊਗੀ ਵੀ ਫੇਰ ਬਾਅਦ ਚ ਸਿਮਨਜੋਤ ਜਾਊਗਾ, ਜਾਗਵੀਰ ਜਾਂ ਕੋਈ ਵੀ ਛੱਡਣ ਵੀ ਫੇਰ ਆਪਣਾ।
ਨਹੀਂ, ਉਹ ਜਿੰਦਰ ਕਰਕੇ ਭਾਵੇਂ ਆ ਜੇ।
ਹੈਂ,
ਊਂ ਤਾਂ ਉਹ ਰਹਿੰਦੀ, ਕਦੇ ਨੀ ਆਉਂਦੀ ਤੀ।
ਨਾਲੇ ਮੁੜੂ।
ਕਦੇ ਨੀ ਆਉਂਦੀ ਤੀ। ਇਹ ਤਾਂ ਜਿੰਦਰ ਕਰਕੇ ਆਊਗੀ ਹੁਣ।
ਨਾ, ਜਿੰਦਰ ਜਿੰਦਰ ਕਰਕੇ ਕੋਈ ਨਹੀਂ ਆਂਦੀ ਉਹ। ਜਿ ਜ਼ਿਆਦਾ ਭੂਆ ਢਿੱਲੀ ਹੁੰਦੀ ਹੈ, ਫੇਰ ਨਹੀਂ ਉਹ ਕਿਸੇ ਬਾਰੇ ਸੋਚਦੀ। ਉਹ ਤਾਂ ਬਸ ਇੱਕ ਤੇਲ ਕਰਕੇ ਆ ਜਾਊਗੀ ਵੀ ਤੇਲ ਫੂਕੂਗਾ।
ਨਹੀਂ। ਨਹੀਂ, ਵੀ ਜੇ ਉਹ ਹੋਇਆ ਤੜਕਾ ਨਾ ਹੋਇਆ, ਕਹੇ ਬੀਬੀ ਤੂੰ ਰਹਿ ਫੇਰ। ਫੇਰ ਨੀ ਆਉਂਦੀ।
ਜੇ ਭੂਆ ਨੇ ਕਿਹਾ ਮੈਂ ਠੀਕ ਹੈ, ਤੂੰ ਵਗ ਜਾ, ਫੇਰ ਜਾਊਗੀ। ਪਹਿਲਾਂ ਉਹਨੂੰ ਪੁੱਛੂਗੀ, ਮੈਨੂੰ ਪਤਾ ਭੂ ਬੀਬੀ ਦੀ ਆਦਤ, ਪਹਿਲਾਂ ਉਹਨੂੰ ਬਾਰ-ਬਾਰ ਭੂਆ ਨੂੰ ਕਹੂ, ਪੁੱਛੂਗੀ ਵੀ ਜਾਵਾਂ ਮੈਂ,
ਫੇਰ ਭੱਜੀ ਆਊਗੀ।
ਜੇ ਤਾਂ ਧੀਏ ਨਹੀਂ ਐ ਕਹੂਗੀ, ਜੇ ਤਾਂ ਧੀਏ ਤੈਨੂੰ ਠੀਕ ਹੈ ਤਾਂ ਵੀ ਵਗ, ਨਹੀਂ ਫੇਰ ਮੈਂ ਹੌਲੇ ਹੋਰ ਰਹਿ ਜਾਣੀ ਚਾਰ ਦਿਨ।
ਵੀ ਜਾਂ ਵੀ ਤੂੰ ਠੀਕ ਹੈ। ਹਾਂ, ਤਾਂ ਜਾਊਂਗੀ ਮੈਂ, ਨਹੀਂ ਨਹੀਂ ਮੈਂ ਜਾਂਦੀ। ਹਾਂ, ਵੀ ਮੈਂ ਜਾਊਂਗੀ। ਫਿਰ ਜੇ ਭੂਆ ਨੇ ਕਹਿਤਾ ਮੈਂ ਠੀਕ ਹੈ ਬੀਬੀ ਤੂੰ ਵਗ ਜਾ, ਫੇਰ ਆਊਗੀ। ਉਹ ਵੀ ਬਾਰ-ਬਾਰ, ਕਿਉਂਕਿ ਭੂਆ ਦੀ ਹਰ ਬੀਬੀ ਦੀ ਇੱਕੋ ਆਦਤ ਹੈ, ਇੱਕੋ ਗੱਲ ਨੂੰ ਬਾਰ-ਬਾਰ ਪੁੱਛਣਾ, ਬਾਰ-ਬਾਰ ਪੁੱਛਣਾ। ਮੈਂ ਦੇਖੀਆਂ ਵੀ ਐ ਇਹ ਦੋਹੇ,
ਇੱਕੋ ਗੱਲ ਨੂੰ ਚਾਰ ਚਾਰ ਵਾਰ ਕਹੂਗੀ।
ਚਾਰ ਚਾਰ ਵਾਰ ਪੁੱਛਣਾ ਹੈ। ਚੱਲ ਆਣਾ ਹੋਇਆ ਆਜੂ, ਨਹੀਂ ਰਹਿਣਾ ਹੋਇਆ ਰਹਿ ਜੂ। ਭੂਆ ਵੀ ਤਾਂ, ਭੂਆ ਠੀਕ ਹੋ ਜੇ ਫਿਰ ਪੂਰੀ ਤਰ੍ਹਾਂ,
ਕੀ ਪਤਾ।
ਫੇਰ ਭੱਜੀ ਆਊਗੀ।
ਕਿਉਂਕਿ ਫਿਰ ਇੱਕ ਫਿਰ ਜੇ ਵਿੱਚ ਨੂੰ ਫੇਰ, ਕਿਉਂਕਿ ਇਹ ਚ ਪਰਹੇਜ਼ ਜ਼ਿਆਦਾ ਜ਼ਰੂਰਤ ਆ ਨਾ, ਟਾਈਫਾਇਡ ਚ ਪਰਹੇਜ਼ ਦੀ ਜ਼ਿਆਦਾ ਜ਼ਰੂਰਤ ਆ।
ਹੋਰ। ਚੱਲ ਕੱਪੜੇ ਲੀੜੇ ਤਾਂ ਉਹ ਧੋ ਲੈਂਦੇ ਨੇ, ਫੇਰ ਇਹ ਤਾਂ ਤੜਕੇ ਦਾ।
ਹੋਰ ਹੁਣ ਜੇ ਪਰਹੇਜ਼ ਹੁਣ ਚੱਲ ਐ ਐਨੇ ਦਿਨ ਹੁਣ ਲਾ ਕੇ ਵੀ ਆਊਗੀ, ਫਿਰ ਉਹਦਾ ਉਹ ਰਹਿਣਾ ਵੀ ਬੇਫਜ਼ੂਲ ਜਾਊਗਾ ਜੇ ਫੇਰ ਢਿੱਲੀ ਹੋ ਗਈ ਪਿੱਛੋਂ।
ਹੋਰ ਫੇਰ ਔਖਾ।
ਹੋਰ ਇਹ ਤਾਂ ਚੰਗਾ ਹੁਣ ਉਹਦਾ ਪਰਹੇਜ਼ ਪੂਰਾ ਹੋ ਰਿਹਾ ਨਾ।
ਐਂ ਕਹਿਤੀ, ਕਹਿੰਦੀ ਪੰਜ ਛੇ ਦਿਨ ਲਾ ਕੇ ਆਉਂਦੀ ਹਲੇ।
ਹੂੰ
ਓਦੇ ਇਹਨੂੰ ਕਹਿੰਦੀ ਹੋਣੀ ਮਨਦੀਪ ਨੂੰ, ਮੈਨੂੰ ਤਾਂ ਪਤਾ ਨੀ। ਇਹੀ ਦੱਸ ਰਹੀ ਸੀ, ਕਹਿੰਦੀ ਐ ਕਹਿੰਦੀ ਆ ਵੀ ਹਲੇ ਪੰਜ ਛੇ ਦਿਨ ਲਾ ਕੇ ਆਉਂਗੀ।
ਹੂੰ
ਉਹਨੂੰ ਵੀ ਚਾਰ ਪੰਜ ਦਿਨ ਹੋ ਗਏ।
ਤੇ ਰਾਤ ਪਰਸੋਂ ਮੈਂ ਗੱਲ ਕਰੀ ਤੀ, ਕਿਉਂਕਿ ਇੰਨੇ ਦਿਨ ਹੋ ਗਏ ਮੈਂ ਮੈਨੂੰ ਟਾਈਮ ਨਹੀਂ ਮਿਲਿਆ, ਤਾਂ ਫਿਰ ਮੈਂ ਪਰਸੋਂ ਗੱਲ ਕਰੀ। ਕਹਿੰਦੀ ਹਜੇ ਮੈਂ ਰਹੂੰਗੀ।
ਹਾਂ, ਉਹ ਤਾਂ ਰਹੂਗੀ। ਓਦੇ ਕਹਿਤੀ ਰਹੂੰਗੀ ਹਲੇ ਪੰਜ ਚਾਰ ਦਿਨ, ਐਂ ਕਹਿਤੀ ਚੌਵੀ ਤੱਕ ਆ ਜੂੰਗੀ।
ਨਾ ਤਰੀਕ ਤਰੂਕ ਤਾਂ ਨਹੀਂ ਉਹਨੇ ਕੋਈ ਦਈ, ਪੰਜ ਛੇ ਦਿਨ ਕਹਿੰਦੀ ਸੀ। ਚਲੋ ਪਿੱਛੇ ਲਓ ਜੀ, ਹੁਣ ਅਸੀਂ ਰੋਟੀ ਖਾਣ ਲੱਗੇ ਸਾਰੇ ਕੜੀ ਨਾਲ, ਤੇ ਇੱਧਰ ਜਿਹੜੀ ਰਾਤ ਵਾਲੀ ਸਬਜ਼ੀ ਉਹ ਵੀ ਗਰਮ ਕਰੀ ਹੈ, ਫਿਰ ਆ ਵੀ ਲੱਗਦੀ ਵਿੱਚੇ। ਹੁਣ ਮੈਂ ਥੋੜੀ ਜਿਹੀ ਮੈਂ ਲੈ ਲੂੰਗੀ।
ਆਲੂਆਂ ਦੀ ਆ।
ਹਾਂ, ਸਵਾਦ ਬਣੀ ਤੀ, ਕਿਉਂਕਿ ਇੱਕ ਬੰਦਾ ਕੜੀ ਨਹੀਂ ਨਾ ਖਾਂਦਾ
ਸਵਾਦ ਬਣੀ ਸਬਜ਼ੀ। ਕੱਲ ਆਲੂ ਵੀ ਕਦੇ ਕਦੇ ਵਧੀਆ ਲੱਗਦੇ ਨੇ।
ਹੈ।
ਆਲੂ ਵੀ ਕਦੇ ਕਦੇ ਵਧੀਆ ਲੱਗਦੇ ਨੇ।
ਹਾਂ, ਵਧੀਆ ਲੱਗਦੀ। ਹੁਣ ਲੱਸੀ 'ਚ ਨਾ ਅਸੀਂ ਥੋੜਾ ਜਿਹਾ ਕੋਸਾ ਪਾਣੀ ਪਾਉਂਦੇ ਹਾਂ, ਠੰਡ ਹੈ ਵੀ ਜ਼ੁਕਾਮ ਜਿਹਾ ਨਾ ਹੋ ਜਾਏ।
ਸੋਹਣਾ।
ਮੈਂ ਤਾਂ ਆਪ ਢਿੱਲੀ ਹੋ ਰਹੀ ਹਾਂ। ਮੈਮੇ ਮੈਮੇ ਸਵਾ ਦਾ ਟਰੈਕਟਰ, ਇਹਦੇ ਵਿੱਚ ਬੈਠੀ ਸੰਗਤ ਤਾਂ ਨਹੀਂ ਜਾ ਰਹੀ?
ਉਹ ਜਾ ਰਿਹਾ। ਨਾ ਨਾ, ਖਾਲੀ ਆ।
ਹਾਂ, ਖਾਲੀ ਹੈ। ਮੈਂ ਕਿਹਾ ਕਿਤੇ ਝੰਡਾ ਲਾਇਆ ਵਾ ਵੀ।
ਫੜੀ।
ਉਹ ਭੱਜ ਗਿਆ, ਭੱਜ ਗਿਆ, ਭੱਜ ਗਿਆ, ਭੱਜ ਗਿਆ।
ਉਹ ਦੇਖੀ ਮੂੰਹ ਕਿਵੇਂ ਕਰ ਰਿਹਾ। ਕੁੰਡਾ ਲਾ ਦੇ, ਉਹ ਛੇਤੀ ਜਾਊਗਾ ਹੁਣ ਤਾਂ ਲੈ ਕੇ।
ਚੋ ਜਾ ਨਾ, ਗੇਟ ਆਪੇ ਲਾਊਗਾ ਉਹ, ਲਾਊਗਾ ਉਹ, ਲਾਤਾ। ਐ ਤਾਂ ਸਮਝਦਾਰ ਹੈ, ਆਪੇ ਲਾ ਦਿੰਦਾ ਹੈ, ਆਪੇ ਲਾ ਦਿੰਦਾ ਇਹ ਕਰਦਾ।
ਅਬੂ ਗੇਟ ਲਾ ਕੇ ਉਰੇ ਆ ਜਾ।
ਉਹ ਭੱਜ ਗਿਆ। ਦੇਖ ਲੈ ਹਨਾ, ਸਿਆਲਾਂ ਚ ਆ ਮਾਹੌਲ ਹੁੰਦਾ ਹਨਾ, ਉਹ ਚ ਸਿਆਲਾਂ ਚ
ਹੋਰ ਗਰਮੀ 'ਚ ਕੋਈ ਬਾਹਰ ਨਹੀਂ ਨਿਕਲਦਾ।
ਬਾਹਰ ਨਹੀਂ ਨਿਕਲਦਾ, ਸਿਆਲਾਂ ਚ ਸਾਰੇ ਬਾਹਰ ਨਿਕਲ ਜਾਂਦੇ ਨੇ ਨਿਆਣੇ ਨਿੱਕਿਆਂ ਨੂੰ ਲੈ ਕੇ।
ਗਰਮੀ ਹੁੰਦੀ ਆ। ਤੇ ਹੁਣ ਹੁਣ ਤੱਕ ਤਾਂ ਮੌਸਮ ਠੀਕ ਆ, ਬਸ ਧੁੰਦਾਂ ਪੈਂਦੀਆਂ ਨੇ, ਫਿਰ ਕਿੱਥੋਂ ਆਪਾਂ ਅੰਦਰੋਂ ਨਿਕਲਦੇ ਆ।
ਹਾਂ
ਉਹ ਮੌਸਮ
ਨਾ,
ਉਹ ਆ ਰਿਹਾ,
ਵਧੀਆ ਵੀ ਨੀ ਲੱਗਦਾ ਹਨਾ, ਧੁੱਪੜੇ ਬੈਠੇ
ਹੁਣ ਅਸੀਂ ਸਾਰਾ ਦਿਨ ਬਾਹਰ
ਉਹ ਆ ਰਿਹਾ, ਉਹ
ਰਹੋ ਸਾਰਾ ਦਿਨ।
ਘੁੰਮੀ ਜਾਂਦੇ ਆ।
ਦੇਖੋ ਆ ਰਿਹਾ।
ਫਿਰ ਇੱਧਰ ਨੂੰ ਸਾਡੇ ਤਿੰਨ ਦਿਨ ਜ਼ਿਆਦਾ ਲੰਗਰ ਲੱਗ ਜੂਗਾ, ਫਿਰ ਇੱਧਰ ਨੂੰ ਸਾਰੇ ਪਿੰਡ ਦੇ ਆਉਣਗੇ ਜਾਣਗੇ, ਆਉਣਗੇ ਜਾਣਗੇ ਹਰੇਕ ਵਲੋਗ 'ਚ।
ਹਰੇਕ ਵਲੋਗ 'ਚ ਦੱਸਦੇ ਆ ਆਪਾਂ, ਹਰੇਕ ਵਲੋਗ 'ਚ ਦੱਸਦੇ ਆ।
ਫਿਰ ਸਾਨੂੰ ਚੋਅ ਹੈ ਵੀ ਸਾਡੇ ਨੇੜੇ ਲੰਗਰ ਲੱਗ ਰਿਹਾ।
ਹਾਂ, ਚਾਅ ਆ ਤੁਹਾਨੂੰ। ਉਹ ਕਿਵੇਂ ਦੇਖ ਰਿਹਾ, ਦੇਖੀ ਤਰੋੜੀ ਪਾ ਕੇ।
ਕੁਛ ਨਹੀਂ ਕਹਿ ਰਿਹਾ, ਫਰੀ ਦੀਆਂ ਚੀਕਾਂ ਜਿਹੀਆਂ ਮਾਰੀ ਜਾ ਰਿਹਾ ਇਹ, ਲਾ ਨਹੀਂ ਦਿੰਦਾ ਹਨਾ ਇਹਨੂੰ।
ਦੇਖੀ। ਆਪ ਵੀ ਮੇਰੀ ਸਾਈਕਲ ਨੂੰ ਨੱਥ ਲਾ। ਹਾਂ, ਇਹ ਕਿਹੜਾ, ਇਹ ਜੂਵੀ ਵਰਗੇ ਹੋਊਗਾ, ਸੇਮ ਟੂ ਸੇਮ।
ਹਾਏ ਹਾਏ,
ਜਿਵੇਂ ਯੂਵੀ ਸ਼ਬਦ ਵੀ ਰੋਣਾ ਆ ਜਾਂਦੇ ਕੋਈ ਚੀਜ਼ ਬਦਲਣਾ
ਫਿਰ ਮੈਂ ਤੈਨੂੰ ਟਰੈਕਟਰ ਨਹੀਂ ਲਿਆ ਕੇ ਦਿੰਦਾ।
ਯੂ ਵੀ ਕਿਹੜਾ ਲਾਣ ਦਿੰਦਾ ਸ਼ਬਦ ਵੀਰ ਉਹਨਾਂ ਨੂੰ?
ਲਾਣ ਦਿੰਦਾ। ਹਾਂ, ਦੇਖੀ ਫਿਰ ਆਪ ਵੀ ਉਹ ਕੁਛ ਕਹਿ ਰਿਹਾ ਉਹਦੇ ਉਹਨੂੰ, ਉਹਦੇ
ਮੈਂ ਤੈਨੂੰ ਟਰੈਕਟਰ ਨਹੀਂ ਲਿਆ ਕੇ ਦਿੰਦਾ। ਮੈਂ ਨਹੀਂ ਟਰੈਕਟਰ ਲਿਆ ਕੇ ਦਿੰਦਾ।
ਬੋਲਦਾ ਏ, ਬੋਲਦਾ ਕੁਛ।
ਬੋਲਦਾ ਹਾਂ, ਤਰਿਓੜੀਆਂ ਪਾ ਕੇ ਮੱਥੇ 'ਚ।
ਆ ਮੈਂ ਨਹੀਂ
ਆਹੋ, ਬਾਪੂ ਮੰਗ, ਬਾਪੂ ਮੰਗ ਤਿਉੜੀਆਂ ਪਾ ਲੈਂਦਾ ਏ।
ਉਹਦੇ ਉਹਦੇ ਐ ਕਰਕੇ
ਵਾਹ ਵਾਹ।
ਮੈਂ ਨਹੀਂ ਮੈਂ ਨਹੀਂ ਟਰੈਕਟਰ ਲਿਆ ਕੇ ਬਸ ਤੇਰਾ ਟਰੈਕਟਰ
ਬਾਪੂ ਕਹਦੇ ਆਪੂ, ਬਾਪੂ।
ਨਾ, ਹੱਥ ਨਹੀਂ ਲਾਣਾ ਬਾਈ, ਹੱਥ
ਕੈਂਸਿਲ, ਤੇਰਾ ਟਰੈਕਟਰ
ਹੱਥ ਨੀ ਲਾਣਾ ਕਹਿੰਦਾ ਮੇਰੀ
ਨਹੀਂ ਲਾਣਾ ਬਾਈ
ਕੈਂਸਿਲ।
ਸਾਈਕਲ ਨੂੰ।
ਚੁੱਪ ਕਰੋ, ਤੇਰਾ ਟਰੈਕਟਰ ਕੈਂਸਿਲ।
ਸਾਈਕਲੀ ਨੂੰ। ਹਾਂ ਨਾ ਬਾਈ, ਹੱਥ ਨਹੀਂ ਲਾਣਾ ਹੈ।
ਸਵਾ ਤੋਂ ਬਾਅਦ ਲਿਆਵਾਂਗੇ ਇਹਦਾ ਟਰੈਕਟਰ, ਸਵਾ ਤੋਂ ਬਾਅਦ।
ਹਾਂ, ਅੱਜ ਮੇਰੀ ਦਰਾਣੀ ਜੀ ਪੀਲੀ ਭਰਿੰਡ ਬਣੀ ਬੈਠੀ ਆ, ਮਾੜਾ ਜਿਹਾ ਗੌਰ ਕਰਿਓ ਕਿਸੇ ਤੇ ਲੜ ਨਾ ਜਾਵੇ ਅੱਜ ਦਿਨ ਚ।
ਚੁੰਨੀ ਨਾ, ਚੁੰਨੀ ਲੈ ਕੇ ਆਣੀ ਦੀ ਨਾਲ ਦੀ, ਫਿਰ ਵੀਡੀਓ ਬਣਾਉਂਦੀ ਮੇਰੀ।
ਅੱਜ ਧੁੱਪ ਵੀ ਬਹੁਤ ਪੈ ਰਹੀ ਆ ਬੂ, ਜੇ ਕਿਸੇ ਦੇ ਲੜ ਗਈ ਫਿਰ ਸੋਜਾ ਵੀ ਨਹੀਂ ਉਤਰਨਾ।
ਨਿੱਤ ਨਵੀਂ।
ਤੇ ਯੂ ਵੀ ਅੱਜ ਬੇਟਾਈਮ ਸਿਰ ਨਾਲ ਆਇਆ ਏ, ਕਿਉਂਕਿ ਇਹ ਅੱਜ ਗਿਆ ਹੋਇਆ ਤਾਂ ਸਭਾ।
ਇਹ ਇੱਥੇ ਵਗ ਗਿਆ ਸਵਾ ਤੇ।
ਹਾਂ ਨਾ, ਸਭਾ ਤੇ ਨਹੀਂ, ਅਜੇ ਸਭਾ ਸ਼ੁਰੂ ਨਹੀਂ ਹੋਈ ਵੀ ਆਪਾਂ ਸਭਾ ਕਹਿ ਦਿੰਦੇ ਆ।
ਆਪਾਂ ਚੱਲ ਸਵਾ ਹੀ ਕਹਿ ਦਿੰਦੇ ਆ।
ਜਿੱਥੇ ਲੰਗਰ ਲੱਗਣਾ ਹੈ ਉੱਥੇ ਮਤਲਬ ਸੇਵਾ ਕਰਾਉਣ ਹੱਥ ਪੱਲਾ ਮਾਰਨ ਗਿਆ ਤੀ ਵਿਚਾਰਾ, ਛੁੱਟੀ ਤੀ, ਕਹਿੰਦਾ ਮੈਂ ਵੀ ਆਪਣਾ ਹਿੱਸਾ ਪਾਣਾ, ਯੋਗਦਾਨ ਪਾਉਣਾ।
ਸੇਵਾ ਕਰਾਉਣ ਗਿਆ ਸੀ।
ਉਹ
ਇਹਦੇ ਉਹ ਹੋ ਗਿਆ ਨਾ ਉੱਚਾ।
ਸਵਾ ਦਾ ਲੰਗਰ ਬਣਾਉਣ ਚ ਯੋਗਦਾਨ
ਇਹ ਹਾਂ, ਫਿਰ ਤਿੰਨ ਸਾਲ ਹੋ ਗਏ ਨੂੰ ਲਏ ਨੂੰ, ਤਿੰਨ ਸਾਲ ਹੋ ਗਏ।
ਸਵਾ ਦਾ ਹੈ
ਉਹ ਹੈ ਹਜੇ ਮੈਂ ਰਾਤ ਨੂੰ ਪਾਉਂਦੀ ਆ ਨਾ, ਉਵੇਂ ਦਾ ਨਾ।
ਹਾਂ,
ਸਵਾ ਦਾ ਲੰਗਰ ਬਣਾਉਣ ਸਵਾ ਦਾ
ਉਹ ਭੱਜ ਗਿਆ ਫੇਰ।
ਮੈਂ ਸੂਟੇ ਪਾਨੀ ਆ, ਮੈਂ ਕਦੇ ਵੀ ਕਈ ਨਾਈਟ ਸੂਟ ਕੋਈ ਵੀ ਨਹੀਂ ਪਾਇਆ।
ਲੰਗ ਮੇਰੀ ਗੱਲ ਤਾਂ ਸੁਣੋ, ਮੇਰੀ ਗੱਲ ਤਾਂ ਸੁਣੋ,
ਮੈਨੂੰ ਮੈਨੂੰ ਸੂਟ ਵਧੀਆ ਲੱਗਦਾ।
ਮੈਂ ਸਵੇਰੇ ਬਦਲ ਲੈਂਦੀ ਆ ਫਿਰ, ਵੀਡੀਓ 'ਚ ਵਧੀਆ ਨੀ ਲੱਗਦਾ ਹੈਗਾ।
ਹਾਂ, ਮੈਨੂੰ ਸੂਟ ਹੀ ਵਧੀਆ ਲੱਗਦੇ ਆ।
ਗੱਲ ਤਾਂ ਸੁਣੋ ਮੇਰੀ।
ਹਾਂ ਹਾਂ।
ਮਾੜਾ ਜਿਹਾ ਉਹਨੂੰ ਚੱਕ ਕੇ ਲਿਆਇਓ, ਲਿਆਇਓ ਉਹਨੂੰ ਚੱਕ ਕੇ।
ਮੈਂ ਵੀ ਉਹ ਸਵਾ ਬਣਾਉਣ ਚ ਆਪਣਾ ਯੋਗਦਾਨ ਪਾਇਆ।
ਅੱਛਾ, ਪਿੱਛੇ ਇਹ ਟੱਪ ਰਿਹਾ ਤੀ, ਐਵੇਂ ਜੰਪ ਲਾ ਰਿਹਾ ਤੀ।
ਮੈਂ ਰਾਬਟਾ ਲੈਣ ਭੇਜੇ ਸੀ, ਰਾਬਟਾ ਲੈਣ
ਅੱਛਾ, ਆ ਡਾਕਟਰ ਆ ਸੂਟ ਆਏ ਐ।
ਡੈਡੀ ਨੇ ਹੋਣੇ
ਅੱਛਾ
ਨਾ ਤਾਂ ਉਧਰ ਲੋਰੀ ਤੇ
ਉਹ ਭੱਜ ਗਿਆ ਮੁੰਡਾ।
ਅੱਛਾ,
ਨਾ, ਹੁਣ ਨਹੀਂ ਗਿਆ ਹੈਗਾ, ਉਹ ਕੋਲ ਖੜਾ।
ਆ ਲੋਰੀ ਦੇ
ਅਬੂ
ਠੀਕ ਆ ਠੀਕ ਆ।
ਆ ਤੇਰੇ ਪਾਪਾ ਦਾ।
ਮੇਰਾ ਬੱਬੂ
ਬੀਬੀ ਬੀ
ਸਾਨੂੰ ਐ ਤਾਂ ਸਾਡੇ ਵਾਸਤੇ ਕੁਝ ਲੈ ਕੇ ਆਇਓ।
ਈਸ਼ਾ,
ਬੀਬੀ ਦੇ ਦਿਓਰ ਦੇ
ਮੈਨੂੰ ਕਹਿੰਦੀ ਫੜਾ ਦੇ, ਮੈਂ ਫੜਾ ਦਾਂਗੇ।
ਓ ਮੇਰਾ ਬੱਬੂ,
ਮੈਂ ਉਹ ਹੈ ਨੀ ਕੁਮਾਰੀ ਦਿਆ ਪਤਾ ਆ ਤੇਰੇ ਪਾਪੇ ਦਾ ਸੂਟ ਆ, ਮੈਂ ਸਵਾ ਤੇ ਪਾ ਲਿਆ ਕਰ,
ਕਿਹਨਾਂ ਦੇ ਦੇ ਹੋਏ ਤੇ? ਅੱਛਾ ਅੱਛਾ, ਠੀਕ ਹੈ ਠੀਕ ਹੈ। ਉਹਨੇ ਸਾਰੀਆਂ ਜਰਾਬਾਂ ਗਿੱਲੀਆਂ ਕਰਨੀਆਂ ਉਹਦੀਆਂ, ਗਿੱਲਾ ਜਰਾਬਾਂ ਬਦਲ ਦੇ,
ਅਬੂ ਮੇਰਾ ਅਬੂ।
ਮੈਂ ਸਵਾ ਪਰ ਪਾ ਲਿਆ ਕਰੂਗਾ।
ਜੰਪ ਮਾਰ ਮਾਰ ਕੇ। ਹੋਰ ਚੱਲ ਯੂ ਵੀ। ਓਏ ਤੇ ਮੈਂ ਤੈਨੂੰ ਕਿਹਾ ਤਾਂ ਸਿਰ ਖੋਲ ਲਾ, ਸਿਰ ਸਿਰ ਨਹੀਂ ਖੋਲਦਾ, ਸਿਰ ਖੋਲ।
ਮੈਂ ਰੋਟੀ ਖਾ ਕੇ ਲਿਆਂਦੀ ਆ।
ਖੋਲ ਦੋ। ਰੋਟੀਆਂ ਪਰੌਂਠੇ ਦੋ ਤਿੰਨ, ਦੋ ਇਹਦੇ ਬਣਾਏ ਤੇ ਦੋ ਪਰੌਂਠੇ ਉਹਦੇ ਬਣਾਏ ਤੇ।
ਪੂਰੇ ਬਿਠਾ ਕੇ
ਸ਼ਰਾਰਾ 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 ਸ਼ਰਾਰਾ, ਮੈਂ ਹੂੰ ਇੱਕ ਸ਼ਰਾਰਾ ਹੈ। ਚੱਲ ਯੂ ਵੀ ਬਾਲ ਖੋਲ।
ਅੜ ਜੋ, ਬਾਲ ਤਾਂ ਖੋਲ ਦੋ।
ਮੈਂ ਕਿਹਾ ਸ਼ਰਾਰਾ ਸ਼ਰਾਰਾ। ਮੇਰੀ ਆਵਾਜ਼ ਪਤਾ ਨਹੀਂ ਠੀਕ ਆ, ਪਤਾ ਨਹੀਂ, ਪਤਾ ਨਹੀਂ ਸੜੀ ਵੀ ਆ।
ਇਹ ਗਾਣਾ ਪਤਾ ਨੀ ਕਿਹੜੀ ਹਿੰਦੀ ਫਿਲਮ ਦਾ ਹੈ, ਕਿਸੇ ਹਿੰਦੀ ਫਿਲਮ
ਹੈ
ਉਹ ਮੰਮਾ,
ਦਾ ਨਾ।
ਹਿੰਦੀ ਫਿਲਮ ਦਾ ਏ।
ਮੰਮਾ, ਮੰਮਾ।
ਦੂਜੀ ਵਾਰ ਫੇਰ ਗਿੱਲੀਆਂ। ਹਾਏ ਹਾਏ, ਉੱਥੇ ਹੀ ਜਾਂਦਾ, ਮੈਂ ਕਿਹਾ ਤਾਂ ਨਾ
ਉਹ ਵੀ ਲਪੇੜਨੀ ਆ, ਧੋ ਕੇ ਆਨੀ ਆ।
ਉੱਥੇ ਹੀ ਜਾਂਦਾ ਇਹ, ਉਹ ਟੋਏ ਜੇ ਚ।
ਉਹ ਟੋਏ ਨਹੀਂ ਪਾ, ਉੱਥੇ ਛੜੱਪੇ ਮਾਰ ਕੇ ਆਇਆ।
ਕਾਨੂੰ ਉਹ ਪੈਪ ਦਾ ਪਾਣੀ ਆ ਉੱਥੇ ਇਕੱਠਾ ਹੋਇਆ ਵਾ ਉੱਥੇ। ਉੱਥੇ ਹੀ ਛੜੱਪੇ ਮਾਰ ਰਿਹਾ ਤਾਂ ਜਦ ਮੈਂ ਗਈ ਤੀ, ਛੜੱਪੇ ਮਾਰ ਰਿਹਾ ਤਾਂ ਇਹ ਘੋੜਾ।
ਘੋੜਾ
ਮੈਂ ਜਾਂ ਕਹੀ ਗਈ ਤੈਨੂੰ ਜੰਪ ਮਾਰ ਰਿਹਾ ਤਾਂ
ਇਹ ਕੁਛ ਨਹੀਂ ਕਰਨ ਦਿੰਦਾ ਹੈ, ਕੁਛ ਨਹੀਂ, ਸਾਰਾ ਇੰਨਾ ਇੰਨਾ ਟਾਈਮ ਵੇਸਟ ਕਰ ਦਿੰਦਾ।
ਹੈ ਕਿਆ। ਠੀਕ ਆ।
ਇਹਨੂੰ ਜੇ ਹੁਣ ਪਾਪਾ ਕਹੋ ਨਾ, ਪਾਪੀ ਕਹਿ ਦਿੰਦਾ।
ਪੱਪੀ
ਪਾਪੀ ਪਾਪੀ।
ਮੈਨੂੰ ਗੱਗੀ ਕਹਿੰਦਾ ਇਹ ਗੱਗੀ, ਉਹਦੇ ਮੂਹਰੇ ਨਾ ਕਹਦੀ, ਰਮਨ ਦੇ ਪ੍ਰਾਹੁਣੇ ਸਾਹਮਣੇ ਗੱਗੀ।
ਅਬੂ ਕਹੀ ਪਾਪਾ ਪੱਪੀ।
ਖੂਆ ਨਿਆਣਾ ਤੇ ਮੇਰਾ ਨਾਂ ਦਵਾ ਰਹੇ।
ਜਾਣ ਕੇ ਸਿਖਾਇਆ ਏ।
ਦੁਬਾਰੇ ਨੇ ਨੀ ਬੋਲਿਆ ਕਰ ਨਾਲ ਗਗਨੀ
ਗਗਨੀ।
ਗਗਨੀ। ਹੁਣ ਇਹਦਾ ਪਾਣੀ ਚ ਫੇਰ ਆ ਗਿਆ ਪਾਣੀ ਚ। ਇਹਨੂੰ ਇੱਥੇ, ਓਏ ਹਾਏ, ਦੇਖਿਆ ਕੁਰਸੀ।
ਕਿਆ ਕਰ ਰਿਹਾ
ਨਾ ਤਾਂ ਇਹਦੇ ਲੱਛਣ ਠੀਕ ਹੈ, ਨਾ ਉਹਦੇ ਲੱਛਣ ਠੀਕ ਹੈ।
ਜੂ ਵੀ ਆਪਣੀ ਕੁਰਸੀ ਚੱਕ ਕੇ
ਦੇਖੀ ਉਹ ਤੈਨੂੰ ਦੇਖ ਰਿਹਾ ਯੂਵੀ। ਇਹ ਇਹ ਆ ਗਿਆ ਆ ਗਿਆ ਆ ਗਿਆ। ਆ ਲੈ ਲੈ,
ਜੂ ਵੀ ਕੁਰਸੀ ਚੱਕੀ ਫਿਰਦਾ।
ਆ ਆ ਦੇਖੋ, ਉਹ ਪੌੜੀ ਪਰ ਚੜ ਗਿਆ, ਦੂਆ ਵੀ ਚੜ ਰਿਹਾ। ਆਏ ਹਾਏ, ਦੇਖ ਤਾਂ ਸਹੀ। ਕੱਢ ਲੀਆਂ ਧਾਰਾਂ।
ਹੋਰ ਗਰਮੀ ਆ ਗਈ।
ਗਰਮੀ? ਅੱਛਾ ਹਾਂ, ਫਿਰ ਉਹ ਅੰਦਰ ਗਰਮੈਸ਼ ਹੋ ਜਾਂਦੀ ਆ।
ਅੱਜ ਤਾਂ ਮੈਂ ਸਾਨੂੰ ਤੇਲ ਤੂਲ ਲਾਇਆ ਵਣ ਚੰਗਾ ਚਮਕਾਈਆਂ ਪਈਆਂ ਮੈਸਾਂ, ਪਤਾ ਲੱਗ ਰਿਹਾ ਵੀ ਉਹਦੀਆਂ ਨਲਾਈਆਂ ਹੋਈਆਂ ਨੇ, ਚਮਕਾਤੀਆਂ।
ਹੈਂ? ਤੇਲ ਲਾਤਾ।
ਹੁਣ ਨਾ ਸਵਾ ਨੂੰ ਟਰਾਲੀਆਂ ਜਾਣ ਲੱਗ ਗਈਆਂ ਸਾਹਮਣੇ, ਆਵਾਜ਼ਾਂ ਆਈ ਜਾਂਦੀਆਂ ਨੇ ਸਾਹਮਣੇ। ਇੱਕ ਨਾ ਆਹ ਦਰਖਤ ਵੱਢਣ ਕਰਕੇ ਸਾਰਾ ਰੋਡ ਖਾਲੀ ਹੋ ਗਿਆ ਦੇਖੋ, ਤਾਂ ਕਰਕੇ ਫਿਰ ਸਾਹਮਣੇ ਐਨ ਪਤਾ ਲੱਗੀ ਜਾਂਦਾ। ਹੁਣ ਆ ਦੋ ਤਿੰਨ ਦਿਨ ਨੂੰ ਨਾ ਉਰੇ ਲੈਣ ਲੱਗ ਜਾਣੀ ਹੈ ਸਾਹਮਣੇ, ਇੱਧਰ ਨੂੰ ਜਾਂਦੀ ਹੈ ਇਹ, ਇੱਧਰ ਤੇ ਇੱਧਰ ਤੇ ਪਟਿਆਲਾ, ਇਹ ਐ ਨੂੰ ਐ ਨੂੰ ਐ ਨੂੰ ਐ ਨੂੰ ਸਰਹੰਦ ਜਾਣਾ। ਗੋਪੀ ਵਾਲਾ ਨਾਟਕ ਦੇਖ ਲਿਆ, ਹੁਣ ਕਿਆ ਖਾ ਰਹੀ ਹੈ?
ਅਬੂ ਨੂੰ ਖਵਾਉਂਗੀ।
ਅੱਛਾ, ਮੈਂ ਕਿਹਾ ਕਿਤੇ ਹੁਣ ਚੌਥਾ ਪੰਜਵਾਂ ਹੋਆ ਖਾਣੇ ਵਾਲਾ।
ਖਾ ਖਾ ਕੇ ਢਿੱਡ ਭਰ ਲਏ ਬੱਲੇ।
ਇਹ ਆ ਮੂੰਹ ਨਹੀਂ ਰੁਕਦੇ ਹਨਾ।
ਕਦੇ ਫੇਰ ਵੀ ਜੀ ਕਰੀ ਜਾਂਦਾ, ਹੁਣ ਮੇਰਾ ਜੀ ਕਰ ਰਿਹਾ ਵੀ ਗੱਚਕ ਖਾ ਲਾਂ।
ਗੱਚਕ ਮੰਗਾਈਏ, ਇੱਥੇ ਪਿੰਡ ਚੋਂ ਮਿਲਦੀ ਆ ਆਪਣੇ ਹੈ।
ਮੰਗਾ ਲਾਂਗੇ। ਹੂੰ।
ਉਦਣ ਮੈਂ ਤੀਹ ਰੁਪਏ ਦੀ ਮੰਗਾਈ ਤੀ, ਇੰਨੀ ਦੇਤੀ ਤੀ।
ਪੰਜਾਹ ਦੀ ਮੰਗਾ ਲੈਂਦੇ ਹਾਫ।
ਜਸਪਾਲ ਤੇ ਮੰਗਾ ਲਾਂਗੇ ਹਨਾ।
ਹਾਂ।
ਤੇ ਅਸੀਂ ਹੁਣ ਇੱਕ ਇੱਕ ਚੀਜ਼ ਖਾ ਕੇ ਹਟੇ ਆ, ਰਸ ਉੱਤੇ ਸੌਸ ਪਾ ਕੇ।
ਸੌਸ ਲਾ ਕੇ। ਗੋਪੀ ਵਾਲਾ ਨਾਟਕ ਦੇਖ ਰਹੀ ਤੀ।
ਐਵੇਂ ਗੋਪੀ ਦਾ ਐ ਐਵੇਂ ਢਿੱਡ ਭਰਦੇ ਹਾਂ ਅਸੀਂ ਆਪਣਾ ਖਾਣ ਨੂੰ।
ਫੇਰ ਦੁਪਹਿਰ ਨੂੰ ਨੀ ਕੁਛ ਖਾਧਾ ਹੈਗਾ, ਤਾਂ ਭੁੱਖ ਲੱਗ ਰਹੀ ਹੈ।
ਕਿਤਨੇ ਕਿਤਨੇ ਤਾਂ ਨਾ ਹ- ਉਹ ਜਾਗ ਜਾਂਦਾ, ਹਵੜਾ ਜਿਹਾ ਜਾਗ ਜਾਂਦਾ ਨਾ ਵੀ ਖਾਈ ਜਾਓ ਖਾਈ ਜਾਓ।
ਹੁਣ ਜੇ ਤੁਸੀਂ ਜਿਵੇਂ ਕਹਿ ਰਹੇ ਹੋ, ਜੇ ਉਹ ਹੋ ਗਈ ਪੰਜੀਰੀ ਰਲ ਗਈ, ਫਿਰ ਥੋੜੀ ਜਿਹੀ ਦੁਪਹਿਰ ਨੂੰ ਜੇ ਉਹ ਖਾ ਲਿਆ ਕਰਾਂਗੇ ਪੰਜੀਰੀ, ਫੇਰ ਨੀ ਭੁੱਖ ਲੱਗਿਆ ਕਰਨੀ।
ਹਾਂ ਹਾਂ। ਕੀ? ਹਾਂ, ਫੇਰ ਨਹੀਂ ਲੱਗਦੀ। ਹਾਂ, ਚਾਹ ਨਾਲ ਖਾ ਲਿਆ ਕਰਾਂਗੇ।
ਅਚਾਨਕ ਖਾ ਲਿਆ ਕਰਾਂਗੇ। ਮੈਨੂੰ ਲੱਗਦਾ ਮੜਾਈ ਤਾਂ ਹੈ ਹੈ ਨਹੀਂ।
ਸ਼ਰਾਰਾ ਸ਼ਰਾਰਾ।
ਕੱਢ ਰਹੀ ਹਾਂ ਬਸ ਮੈਂ ਤੈਨੂੰ ਰੋਟੀ ਪਕਾ ਕੇ।
ਰੋਟੀ ਬਣਾ ਕੇ
ਇਹ ਵੀ ਮੈਂ ਕਿਹਾ ਮੁੰਡਾ ਨਾ ਗਿਰ ਗਿਆ ਹੈਗਾ।
ਇੱਧਰ ਇੱਧਰ ਨਹੀਂ ਇੱਧਰ।
ਤੂੰ ਕੀ ਕਰ?
ਮੈਂ ਆਬੂ ਨਾਲ ਆਲੂ ਖਵਾ ਰਹੀ ਹਾਂ।
ਬਸ ਅਬੂ ਤਾਂ ਹੁਣ ਆਲੂ ਖਵਾਣਾ।
ਆ ਮਲਾਈ ਪਾਉਂਗੀ ਨਾ, ਦੂਜੀ ਮਲਾਈ ਹੈ ਨਹੀਂ।
ਮਲਾਈ ਨਹੀਂ ਨਿਕਲਣੀ ਚਾਹੀਦੀ।
ਆਓ ਥੱਲੇ ਫਿਰਿਆ ਕਿਤੇ ਗਿਰ ਗਿਆ ਥੱਲੇ।
ਨਾਲੇ ਮਲਾਈ ਜਦ ਖਾਈ ਜਾਂਦੇ ਆ ਤਾਂ ਨਾ ਦ- ਉਹ ਕ- ਨਿਕਲਦੀ ਨਹੀਂ ਹੈਗੀ, ਉਹ ਮੱਖਣੀ ਨਿਕਲਦੀ ਨਹੀਂ।
ਮੱਖਣੀ।
ਹੁਣ ਉਹਨੂੰ ਤਾਂ ਮੈਂ ਬੰਦ ਕਰਤੀ ਦੇਣੀ, ਹੁਣ ਤੂੰ ਵੀ ਬੰਦ ਕਰ ਦੇ।
ਉਹ ਹਟ ਜਾ, ਉਹ ਕਿਹੜਾ ਪਾਉਂਦਾ ਏ?
ਹਾਂ, ਮੱਖਣੀ ਨਹੀਂ ਨਿਕਲਦੀ ਵਾਸਤਾ ਨਹੀਂ। ਕੱਢ ਕੱਢ ਕੇ ਮਲਾਈ ਖਾਈ ਜਾਂਦੇ ਨੇ, ਫਿਰ ਮੱਖਣੀ ਦੇਖੀ ਜਾਂਦੇ, ਮੱਖਣੀ ਹੈਗੀ ਹੈ ਹੈਗੀ ਹੈ ਹੈਗੀ ਹੈ।
ਮੈਂ ਤਾਂ ਪਾਉਂਦੀ ਨਹੀਂ ਹੈਗੀ, ਮਲਾਈ ਮੈਨੂੰ ਤਾਂ ਪਸੰਦ ਹੀ ਨਹੀਂ ਹੈਗੀ।
ਮੈਨੂੰ ਤਾਂ ਆਪ ਨਹੀਂ ਪਸੰਦ ਹੈਗਾ, ਮੈਂ ਤਾਂ ਡਾਈਟਿੰਗ ਤੇ ਆ ਨਾਲੇ।
ਆ ਜਾਓ ਲਿਆਈ ਚੱਕ ਕੇ। ਕਿੱਥੇ ਆ ਉਹ?
ਲੋ ਜੀ, ਸ਼ਾਮ ਦਾ ਵੇਲਾ ਹੋ ਗਿਆ ਤੇ ਹੁਣ ਸ਼ਾਮ ਦਾ ਤਾਂ ਤੁਹਾਨੂੰ ਪਤਾ ਹੀ ਹੈ ਵੀ ਰੋਟੀ ਲੱਗ ਰਹੇ ਆ। ਸਬਜ਼ੀ ਭਾਜੀ ਬਣਾ ਕੇ ਆਪਣੀ ਅੰਦਰ ਲਾਇਆ ਏ।
ਲਾਇਆ ਏ।
ਹੋਰ ਫਿਰ ਆਪਣਾ ਹਾਂ, ਫਿਰ ਦਿਨ ਨਾ ਜਿਹੜਾ ਹਨੇਰਾ ਏ ਭੱਜਦਾ ਭੱਜਦਾ ਆਈ ਜਾਂਦਾ।
ਆ ਟਾਈਮ ਤੇ ਛੇਤੀ ਉਹ ਕੱਢ ਲੈਂਦੇ ਆ।
ਕੁਛ ਅੱਜ ਨਾ ਵਧੀਆ ਧੁੱਪ ਨਿਕਲੀ ਹੋਈ ਤੀ, ਦਿਨ ਛਿਪਣ ਨੂੰ ਟਾਈਮ, ਦਿਨ ਸੋਹਣਾ ਤਾਂ ਅੱਜ।
ਦਿਨ ਸੋ ਹਾਂ।
ਕੱਪੜੇ ਕੁੱਪੜੇ ਵੀ ਐਨ ਸੁੱਕ ਗਏ।
ਜਿਵੇਂ ਹੁਣ ਸਵਾ ਦੇ ਦਿਨ ਨੇੜੇ ਆ ਰਹੇ ਨੇ, ਉਹਦੇ ਹਿਸਾਬ ਨਾਲ ਫਿਰ ਵੀ ਮੌਸਮ ਠੀਕ ਆ ਗਿਆ।
ਹਾਂ। ਅੱਜ ਹਾਂ ਮੌਸਮ ਠੀਕ ਆ, ਧੁੰਦ ਧੰਦ ਨਹੀਂ ਪੈ ਰਹੀ ਆ। ਵਿੱਚ ਜਿਹਨੂੰ ਦੋ ਦਿਨ ਪਈ ਤੀ, ਫਿਰ ਹਟ ਗਈ, ਰੁਕ ਗਈ।
ਹਾਂ।
ਚੱਲ ਐ ਮੌਸਮ
ਬਾਕੀ ਦੇਖਦੇ ਆ ਹੁਣ ਪੱਚੀ ਤਰੀਕ ਤੱਕ ਹਨਾ ਕੀ ਬਣਦਾ, ਕਿਉਂਕਿ ਉਹ ਦਿਨਾਂ 'ਚ ਤਿੰਨ ਦਿਨਾਂ 'ਚ ਪੱਚੀ, ਛੱਬੀ, ਸਤਾਈ ਤਾਂ ਪੈਂਦੀ ਆ ਠੰਡ ਬਹੁਤ ਜ਼ਿਆਦਾ।
ਕੀ ਬਣਦਾ ਹੋਰ। ਹੋਰ ਪੈਂਦੀ ਆ।
ਸ਼ਹੀਦੀ ਦੇ ਦਿਨ ਹੁੰਦੇ ਨੇ।
ਹਾਂ, ਕੱਲ ਪਰਸੋਂ ਨੂੰ ਸਾਡੀ ਨਣਦ ਵੀ ਆਉਣ ਵਾਲੀ ਹੈ ਤੇ ਪਿਛਲੇ ਪਿਛਲੇ ਵਲੌਗ 'ਚ ਤੁਸੀਂ ਦੇਖਿਆ ਹੋਣਾ, ਮੇਰੀ ਦਰਾਣੀ ਦਾ ਤਾਂ ਜਾਣਾ ਕੈਂਸਲ ਹੀ ਹੋ ਗਿਆ।
ਅੱਜ ਉਹ ਫੰਮਣ ਵਾਲ ਵਗੇ।
ਇਹ ਕਹਿੰਦੀ ਮੈਂ ਹੁਣ ਨਹੀਂ, ਮੈਂ ਨਹੀਂ ਜਾਂਦੀ ਹੈਗੀ। ਮੈਂ ਕਿਹਾ ਤਾਂ ਵਗ ਜਾ ਹਨਾ, ਕਹਿੰਦੀ ਨਾ ਮੈਂ ਨਹੀਂ ਜਾਂਦੀ ਹੈਗੀ।
ਨਾ।
ਮੈਂ ਕਿਹਾ ਫਿਰ ਚੰਗਾ ਖੋਆ ਖੋਆ ਮੰਗਾ ਲਾ, ਕਹਿੰਦੀ ਉਹ ਵੀ ਨਹੀਂ ਮੈਂ ਮੰਗਾਉਂਦੀ ਹੈਗੀ।
ਉਸ ਉਹ ਵੀ ਨੀ ਮੰਗਾਦੀ ਫਿਰ ਮੈਂ ਜਦ ਜਾਂਦੀ ਹੋਣੀ ਹੈਗੀ।
ਮੈਂ ਨਹੀਂ ਕੁਛ ਵੀ ਮੰਗਾਉਂਦੀ ਕਹਿੰਦੀ।
ਹਾਂ, ਹੁਣ ਮੁੱਲ ਦਾ ਖਾਇਓ।
ਹੁਣ ਦਾ ਮੁੱਲ ਦਾ ਹੀ ਖਾਵਾਂਗੇ ਹੁਣ ਬਈ। ਮੇਰੇ ਮੈਂ ਕੁਛ ਨਹੀਂ ਕਹਿਤਾ, ਮੈਂ ਕਿਹਾ ਤਾਂ ਵੀ ਵਗ ਜੀ ਕਿਉਂਕਿ ਗੱਜਰ ਪਾ ਮੇਰੀ ਕਿਹੜੇ ਚੱਲਦੀ, ਮੈਂ ਕਿਹੜੇ ਸਾਸੂ ਮਾਂ ਹੋਈ ਹਨਾ, ਮੇਰੀ ਕਿਹੜੇ ਚੱਲਦੀ ਆ।
ਫਿਰ ਤੁਹਾਡੀ ਕਿਹੜਾ ਚੱਲਦੀ ਆ? ਆਹੋ, ਜਿਹਦੀ ਚੱਲਦੀ ਆ ਉਹਨੂੰ ਉਹਨੇ ਜਵਾਬ ਦਿੱਤਾ ਬਈ।
ਹਾਂ, ਮੈਂ ਤਾਂ ਕਿਹਾ, ਮੈਨੂੰ ਤਾਂ ਐ ਤਾਂ ਵੀ ਚੱਲ ਗਜਰੇਲਾ ਆਊਗਾ ਖਾਣ ਨੂੰ, ਗਜਰੇਲਾ ਖਾਵਾਂਗੇ, ਖੋਆ ਖਾਵਾਂਗੇ ਹਨਾ ਵੀ ਚੱਲ।
ਹਾਂ, ਹੁਣ ਤਾਂ ਉਹੀ ਜਿਹੜੇ ਨਾਰਮਲ ਆਂਦਾ ਉਹ ਵੀ ਆਊਗਾ।
ਹਾਂ, ਹੁਣ ਤਾਂ ਦੇ- ਦਾਦੀ ਮੰਮੀ ਆਊਗੀ ਲੈ ਕੇ। ਹੁਣ ਤਾਂ ਦਾਦੀ
ਉਹੀ ਕਹੂੰਗੀ ਸੋਨੂੰ ਸਵੀਟ ਦੇ ਲਿਆਇਓ ਬਾਈ ਬਸ।
ਹਾਂ, ਮੁੱਲ ਦੀ ਲਿਆਇਓ, ਮਿਲਾਵਟ ਵਾਲੀ।
ਮਿਲਾਵਟ ਵਾਲੀ।
ਘਰ ਦਾ ਕੁਛ ਨਾ ਲੈ ਕੇ ਆਇਓ।
ਹਾਂ,
ਖੋਏ, ਘਰ ਦੇ ਖੋਏ ਤੇ ਆਪਣੀ ਜਵਾਬ ਦੇਤਾ ਵੀ ਜੇ ਮੈਂ ਜਾ ਮੈਂ ਜਾਊਂਗੀ ਤਾਂ ਲੈ ਕੇ ਆਊਂਗੀ, ਨਹੀਂ ਤਾਂ ਫਿਰ ਨਹੀਂ ਤਾਂ ਫਿਰ ਸਿੰਘੇ ਤੋਂ ਆ ਜਾਊ, ਬਾਰਨ ਤੋਂ ਮਠਿਆਈ ਲਿਆਵਾਂਗੇ ਹੁਣ।
ਜਵਾਬ ਦਿੱਤਾ ਮੈਂ। ਹਾਂ, ਮੇਰਾ ਕੈਂਸਲ ਹੋ ਗਿਆ। ਉਹ ਮਸ਼ਹੂਰ ਕਰਿਆ ਹੋਇਆ ਏ ਸਿੰਘਾ ਹਲਵਾਈ।
ਹੋਰ ਹੋਰ ਸਿਆਲੋ ਸਿਆਲ ਤਾਂ ਨਾ ਜਿਹੜਾ ਖੋਆ, ਘਰ ਦਾ ਖੋਆ, ਉਹੀ ਖਾਣ ਨੂੰ ਜੀ ਕਰਦਾ।
ਹੋਰ
ਆ ਮੁੱਲ ਦੀਆਂ ਤਾਂ ਖਾ ਖਾ ਕੇ ਥੱਕ ਜਾਂਦੇ ਆ।
ਉਹ ਵੀ ਮਿਲਾਵਟ ਹੁੰਦੀ ਆ, ਉਹ ਕਿਹੜਾ ਅਸਲੀ ਖੋਆ ਹੁੰਦਾ।
ਹੋਰ
ਆਹੀ ਸਿਆਲ ਚ ਤਾਂ ਹੁੰਦੇ ਨੇ ਆਹ ਦੋ ਮਹੀਨੇ ਜਿਹੜੇ ਆਪਾਂ ਖਾ ਦਿੰਦੇ ਆ।
ਹਾਂ,
ਗਰਮੀ ਚ ਤਾਂ ਆਪਣਾ ਖੋਆ ਬਣਦਾ ਏ, ਖਾਣੇ ਨੂੰ ਲੱਭ ਨਹੀਂ ਹੈਗਾ।
ਹੋਰ ਘਰੇ ਆਂਦਾ ਆਂਦਾ ਖੋਆ ਮੇਰੀ ਸਾਸੂ ਮਾਂ ਨੇ ਲੱਤ ਮਾਰੀ। ਨਾ ਸਾਨੂੰ ਆਪ ਖਾਣਾ, ਨਾ ਸਾਨੂੰ ਖਾਣ ਦੇਣਾ।
ਕੈਂਸਲ ਹੋ ਗਿਆ।
ਕੈਂਸਲ ਹੋ ਗਿਆ। ਚਲੋ ਜੀ, ਹੁਣ ਰੋਟੀ ਲਾ ਲਈਏ, ਹਾਸੀ ਮਜ਼ਾਕ ਬਹੁਤ ਹੋ ਗਿਆ। ਕਿਤੇ ਮੈਂ ਰੋਟੀਆਂ ਨਾ ਸਾੜ ਦਾਂ, ਕਿਤੇ ਕੰਧ ਪਿੱਛੇ ਇੱਧਰ ਹੀ ਸਾਸੂ ਮੰਮੀ ਸੁਣਦੀ ਹੋਵੇ।
ਜਦੀ ਆਉਂਦੀ ਮੈਂ ਕੀ ਕਿਹਾ।
ਮੈਂ ਕੀ ਕਿਹਾ, ਕਿਤੇ ਕੰਧ ਉਹਲੇ, ਕਿਉਂਕਿ ਕੰਧਾਂ ਦੇ ਵੀ ਕੰਨ ਹੁੰਦੇ।
ਕੰਨ ਹੁੰਦੇ ਨੇ।
ਨੱਚ ਰਹੀਆਂ ਨੇ।
ਕਿਆ ਆ ਵੋਟਾਂ
ਵੋਟਾਂ ਉਹ ਜਿੱਤ ਗਏ ਆਮ ਆਦਮੀ ਵਾਲੇ।
ਹੈ? ਕਿਹੜੇ ਪਿੰਡ 'ਚ?
ਜਲੰਧਰ ਚ ਵੀ ਆ, ਸਰਦੂਲਗੜ੍ਹ ਚ ਵੀ।
ਅੱਛਾ,
ਨਗਰ ਨਿਗਮ ਨਗਰ ਨਿਗਮ।
ਹੈ
ਥੱਲੇ ਤਾਂ ਇਹਦੇ ਵਿੱਚ ਹੋਰ ਚਾਰ ਪੈ ਜਾਊਗਾ ਹੁਣ ਡੱਬੇ 'ਚ।
ਨਗਰ ਨਿਗਮ ਦੇ।
ਪਾ ਲਾਂਗੇ,
ਹਨਾ,
ਕੱਲ ਨੂੰ ਪਾ ਲਿਓ।
ਕੱਲ ਨੂੰ ਵੱਢ ਲਾਂਗੇ।
ਹਾਂ, ਕਿਉਂਕਿ ਥੱਲੇ ਹੁਣ ਮਸਾਲਾ ਜਿਹਾ ਰਹਿ ਗਿਆ।
ਹਾਂ, ਚਲੋ ਜੀ।
ਉਹ ਸਿਰਕੇ ਚ ਪਾ ਲਿਓ।
ਰੋ ਹੈ ਕਹਿੰਦੀ ਸਾਡੇ ਸਿਰਕੇ ਦੇ ਹੀ ਖਾਂਦੇ ਆ।
ਰਾਵੀ ਕੇ ਸਿਰਕੇ ਚ ਪਾਉਂਦੇ ਨੇ।
ਮੈਂ ਕਿਹਾ ਆ ਵੀ ਪਸੰ- ਬਹੁਤ ਵਧੀਆ ਬਣਦਾ ਜਿਹੜਾ ਤਲ ਕੇ ਬਣਾਉਂਦੇ ਆ, ਇਹ ਵੀ ਬਹੁਤ ਜ਼ਿਆਦਾ ਵਧੀਆ।
ਹਾਂ, ਇਹ ਫਿਰ
ਕੱਲ੍ਹ ਨੂੰ ਪਾ ਲਾਂਗੇ ਮੂਲੀਆਂ ਦਾ ਅਚਾਰ।
ਹੂੰ।
ਲਓ ਜੀ, ਅੱਜ ਦਾ ਸਾਡਾ ਵਲੌਗ ਇੱਥੇ ਤੱਕ ਸੀਗਾ। ਰੋਟੀ ਸਾਰੇ ਨੇ ਖਾ ਲਈ। ਯੂਵੀ ਯੂਵੀ ਵੋਟਾਂ ਦੇਖ ਰਿਹਾ ਏ।
ਹਾਂ,
ਇਹ ਤਾਂ ਉੱਧਰ ਜੇਠਾ ਲਾਲ ਦੇਖ ਰਿਹਾ ਤੀ। ਓਏ ਜਰਾਬਾਂ ਦੇਖ, ਥੱਲੇ ਪੈਰ ਘਸਰਾ ਲਿਆ। ਉੱਪਰ ਚੱਕ ਲੈ ਲੱਤ। ਹੈ ਜੇਠਾ ਲਾਲ ਦੇਖ ਛੱਡਤਾ।
ਹੁਣ ਵੋਟਾਂ ਦੇਖ ਰਿਹਾ। ਚਲੋ ਜੀ, ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਉਮੀਦ ਆ ਵੀ ਤੁਹਾਨੂੰ ਜ਼ਰੂਰ ਜ਼ਰੂਰ ਪਸੰਦ ਆਊਗਾ।
ਕਿਹਾ ਪਾ ਦੂੰ ਮੈਂ। ਮੈਂ ਹੁਣ ਦਿਖਾ ਕੇ ਲਈ ਭਿੰਦਰ ਨੂੰ ਪੈਰ।
ਹਾਂ, ਹੋਰ
ਤੜਕੇ ਨੂੰ ਗੋਹਾ ਵੀ ਨੀ ਜਾ।
ਨਾਲੇ ਠੰਡ ਦਾ ਮੌਸਮ ਆ, ਕਿਉਂਕਿ ਠੰਡ 'ਚ ਜਿਹੜੀਆਂ ਸੱਟਾਂ ਹੁੰਦੀਆਂ ਇਹ ਸੈੱਟ ਨਹੀਂ ਆਉਂਦੀਆਂ।
ਹੋਰ ਤੜਕੇ ਨੂੰ ਔਖਾ ਹੋ ਜਾਊਗਾ।
ਹੋਰ ਚਲੋ ਜੀ, ਯੂਵੀ ਬਾਏ ਬਾਏ ਕਰ ਦੇ। ਆ ਵੀ ਆ ਗਿਆ। ਅੱਛਾ, ਆ ਵੀ ਆ ਗਿਆ ਛੋਟਾ।
Bye bye.
ਛੋਟੇ, ਤੂੰ ਵੀ ਕਰ ਦੇ ਬਾਏ ਬਾਏ। ਓ ਛੋਟੇ, ਬਾਏ ਬਾਏ ਕਰ ਦੇ।
Bye bye bye.
ਬਈ ਬਈ ਕਰਦਾ ਤਾਂ ਬਈ ਬਈ ਨਾ ਬਈ ਆਪਣੀ ਮਰਜ਼ੀ ਨਾਲ ਕਰਦਾ ਇਹ ਬਈ।
ਬਈ।
ਮੈਂ ਜੱਗ ਵੀ ਉੱਥੇ ਰੱਖਤਾ ਡੋਂਗੇ ਚ।
ਲੱਸੀ ਵੀ ਸਾਰੀ ਪੀ ਲਈ, ਮੈਂ ਵੀ ਪੀ ਲਈ,
ਹੈ ਨਹੀਂ ਖੱਟਾ।
ਮਾੜੀ ਜਿਹੀ ਰੱਖੀ ਉੱਥੋਂ।
ਮੈਂ ਵੀ ਸਾਰੀ ਖਤਮ ਕਰਤੀ ਲੱਸੀ ਪੀ ਲਈ।
ਹੈਂ, ਉਹ ਦੂਈ ਲੱਸੀ ਪਈ ਆ ਖੱਟੀ।
ਫਿਰ ਬਸ ਉਹੀ ਪਾਣਾ, ਖੱਟਾ ਤਾਂ ਖੱਟਾ ਹੀ ਆ, ਚਾਹੇ ਮੱਖਣੀ ਚੋਂ ਕੱਢ ਲਓ।
ਨਹੀਂ, ਮੈਂ ਜੱਗ ਉਹ ਚ ਰੱਖਤਾ ਤੀ, ਕੌਲੀ ਚ ਕੱਢ ਦਿੰਦੀ ਪਾ।
ਹੂੰ ਚਲੋ ਜੀ, ਹੁਣ ਬਸ ਅਗਲੇ ਵਲੌਗ 'ਚ ਮਿਲਦੇ ਆ। ਹਾਂ, ਅੱਜ ਦਾ ਵਲੌਗ ਇੱਥੇ ਤੱਕ ਸੀਗਾ। ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੇ ਵੀਡੀਓਜ਼ ਪਸੰਦ ਆਉਂਦੀਆਂ ਨੇ। ਹੁਣ ਮਿਲਦੇ ਆ ਤੁਹਾਨੂੰ ਅਗਲੇ ਵਲੌਗ 'ਚ।